ਦਾ ਸ਼ਿਗਰ ਕਰਨੀ ਹੋਣੀ ਹੈ ਜੀ। ਦਿੱਤਾ ਵੀ ਲਾਉਂਦਾ ਸੀ। ਦੂਜੀ ਆ ਕੋਈ ਆਪ ਦਾ ਕੰਫਰਮ ਕੋਈ ਲਿਖਾਂ ਦੋ। ਟੋਕਰ ਪੱਟਿਆ ਗਿਆ। ਚੰਗਾ ਪਲਾ ਕਰੋ ਵੇਗਾ। ਤੋਂ ਮਾਂ ਅਥ ਬੰਦੀ ਕੋਕਟ ਮਾਰ ਵੀ ਕਰਦੀ ਸੀ ਜਦੋਂ ਵਾਲਾ ਹੋ ਜਾਂਦਾ। ਮਾਂ ਕਰ ਵੀ ਫਿਰ ਜੀ ਸਾਰਾ ਦਿਨ ਜਿੰਨਾਂ ਚ ਧੀਰੇ ਜਿੰਦੀ ਵੀ ਆਇ ਨਾ ਹੋ ਜੀ ਆਇ ਨਾ ਹੋ ਜੀ। ਉਹ ਸਾਰੇ ਸਾਰੇ ਇਕੱਲਾ। ਕੀ ਨਸ਼ਾ ਕਰ ਹਸਾਰੇ ਆ ਮੈਂ ਬੇਕਾਰ ਹੀ ਕੀ ਜਾਂਦਾ। ਸਾਹਲਾ ਜੀ ਇਹ ਨਸ਼ੀ ਬੋਰਡਰ ਨਾਲ ਜੀ ਮੋਧੂਆ ਬਹੁਤ ਜਿਆਦਾ ਨਸ਼ਾ ਹੋ ਰਿਹਾ ਜੀ ਸਾਡੀ ਸਰਕਾਰ ਅਕੇ ਹੀ ਬੈਂਟ ਜੀ ਨਸ਼ਾ ਬੰਦ ਕਰਨ ਨੂੰ ਸਲਾਹਤ ਕਰਨ ਮੁੰਮੋਣਾ ਕਿਉਂ ਕੰਦਾ ਜੀ ਸਾਡਾ ਸਾਡਾ ਚੱਲਾ ਗਿਆ ਇੱਕ ਹੋਰ ਤਿੱਤੀ ਪੁੱਤਰਾ ਕਿਸੇ ਅਮਰੀ ਜੀ ਇਹਦੇ ਘਰ ਦੇ ਬਹੁਤ ਹਾਲਾਤ ਮਾੜੇ ਨੇ ਜਿੱਟਾ ਜੀ ਸਮਾਂ ਹੈ ਕਿ ਸਨੇਚਰ ਸ਼ਰਾਬ ਵੀ ਖਿਮਿਕ ਬੇਕਰਨ ਸ਼ਰਾਬ ਵੇਚਦਾ ਸੜਕਾਂ ਤੇ ਮੋੜਾਂ ਹਰ ਇੱਕ ਥਾਂ ਵਿਕਦਾ ਜੀ ਕੋਈ ਘਟਰਾਉਣ ਨਹੀਂ ਗਲੀ ਗਲੀ ਵਿਕਦਾ ਜੀ ਸਾਡਾ ਹੀ ਬੈਂਟ ਹੈ ਜੀ ਕੋਈ ਸਖਤ ਸਖਤ ਕਾਨੂੰਨ ਮਣਾਏ ਨਸ਼ੇ ਦੇ ਤਿੱਦਲੇ ਪਾਉਣ ਦਾ ਕੋਈ ਫਾਇਦਾ ਨਹੀਂ ਜੀ ਸਾਡੇ ਘਰਾਂ ਚ ਭੈਣ ਪਹਿਰੇ ਤੁੱਤੇ ਦਿਨੇ ਬੰਦਾ ਹੀ ਫਰਦੇ ਉਹਦਾ ਕੋਈ ਫਾਇਦਾ ਨਹੀਂ ਹੈਗਾ ਜੀ ਨਸ਼ੇ ਦਾ ਕਾਰਨ ਜੋ ਸਰਕਾਰਾਂ ਤੇ ਕੋਈ ਇਹਦਾ ਕੰਟਰੋਲ ਨਹੀਂ ਹੋ ਰਿਹਾ ਪ੍ਰਸ਼ਾਸਨ ਦੀ ਇਹਦੇ ਵਾਸਤੇ ਕੋਈ ਗੌਰ ਨਹੀਂ ਪੰਜਵੇਂ 7 ਵੇਦਨ ਸਾਡੇ ਨੌਜਵਾਨਾਂ ਨੇ ਬਹੁਤਾਂ ਹੋ ਰਹੀਆਂ ਨੇ ਕਰ ਪੱਟੇ ਜਾ ਰਹੇ ਨੇ ਇਹ ਵੀ ਕਰੋਤਾ ਬੇਟਾ ਸੀ ਸਾਡਾ ਜੋ ਇਹਨਾਂ ਦੇ ਪਿਤਾ ਪਹਿਲਾਂ ਸਰਬਸ ਹੋ ਗਿਆ ਇਹੀ ਕਮਾਂਪੇ ਦਾ ਸਹਾਰਾ ਸੀ ਸਰਕਾਰ ਨੂੰ ਅਸੀਂ ਬੇਨਤੀ ਕਰਦੇ ਆਂ ਵੀ ਅੱਗੇ ਤੋਂ ਇਹਦੇ ਵਾਸਤੇ ਕੋਈ ਸਖਤ ਕੰਟਰੋਲ ਕਰਕੇ ਪ੍ਰਸ਼ਾਸਨ ਨੂੰ ਕਹਿ ਕੇ ਵੀ ਇਹ ਜੋ ਸਰੇਆਮ ਸਾਡੇ ਪਿੰਡਾਂ ਚ ਝੋਲਿਆ ਚ ਨਸ਼ਾ ਵੇਚ ਰਿਹਾ ਹੈ ਬੱਚੇ ਨਸ਼ੇ ਨਾਲ ਗ੍ਰਸਤ ਹੋ ਰਿਹਾ ਨੌਜਵਾਨ ਪੀੜੀ ਸਾਡੀ ਬਿਲਕੁਲ ਖਤਮ ਹੁੰਦੀ ਜਾ ਰਹੀ ਹੈ ਅਸੀਂ ਬੇਨਤੀ ਕਰਦੇ ਆਂ ਭਗਵੰਤ ਮਾਨ ਸਰਕਾਰ ਨੂੰ ਜੋ ਸਰਕਾਰ ਚ ਬਦਲਾ ਦੇ ਨਾਂ ਤੇ ਆਈ ਸੀ ਅੱਜ ਦੇਖੋ ਪੂਰਾ ਖਲਾਰਾ ਪੈ ਰਿਹਾ ਤੀਜੇ ਚੌਥੇ ਦਿਨ ਹਰ ਇੱਕ ਪਿੰਡ ਚ ਇੱਕ ਅਰਥੀ ਉੱਠ ਰਹੀ ਹੈ ਆ ਹੁਣ ਪੰਜ-ਛੇ ਦਿਨ ਪਹਿਲਾਂ ਇੱਕ ਲੜਕਾ ਸਾਡਾ ਨੌਜਵਾਨ ਇਸਨ ਓਵਰਡੋਜ਼ ਦੇ ਕਾਰਨ ਉਹਦੀ ਮੌਤ ਹੋਈ ਕੋਈ ਨਸ਼ੇ ਦੇ ਕਾਰਨ ਐਕਸੀਡੈਂਟ ਨਾਲ ਮੌਤ ਹੋ ਜਾਂਦੀ ਹੈ ਕੋਈ ਓਵਰਡੋਜ਼ ਪੈ ਕੇ ਰਾਤ ਪਿਆ ਰਹ ਜਾਂਦਾ ਟੀਕੇ ਗੋਲੀਆਂ ਸਮਾਇਕ ਚਿੱਟਾ ਇਹ ਹਰ ਇੱਕ ਝੋਲਿਆਂ ਚ ਲੈ ਲੈ ਕੇ ਮੋੜਾਂ ਤੇ ਕਿਤੇ ਆਪਣਾ ਕੈਂਚੀਆਂ ਨੇ ਕਿਤੇ ਵੀ ਲਾ ਲੋ ਪ੍ਰਸ਼ਾਸਨ ਇਹਦੇ ਵਾਸਤੇ ਕੋਈ ਗੌਰ ਨਹੀਂ ਕਰ ਰਿਹਾ ਜੋ ਕਮੇਟੀਆਂ ਬਣਾਈਆਂ ਹੋਈਆਂ ਨੇ ਜੇ ਕਮੇਟੀ ਕੋਈ ਕਹਿੰਦੀ ਹੈ ਆ ਇਹ ਜਿਹੜੇ ਨਸ਼ਈ ਨੇ ਉਹਨਾਂ ਦੇ ਗਲ ਪੈਂਦੇ ਨੇ ਉਹ ਵੀ ਕੁਝ ਨਹੀਂ ਕਰ ਸਕਦੇ ਉਹਨਾਂ ਦਾ ਘਰ-ਬਾਰ ਠੂਕਣ ਤੱਕ ਜਾਂਦੇ ਆ ਇਹ ਕਰਕੇ ਪ੍ਰਸ਼ਾਸਨ ਨੂੰ ਬੇਨਤੀ ਹੈ ਤੇ ਭਗਵੰਤ ਮਾਨ ਸਰਕਾਰ ਨੂੰ ਬੇਨਤੀ ਹੈ ਵੀ ਹੋਰ ਕਿਸੇ ਦਾ ਘਰ ਨਾ ਪਟਿਆ ਜਾਵੇ ਇਹ ਤੇ ਸਾਡੀ ਅਥਵਨ ਕੇ ਸਾਰੇ ਨਕਰ ਦੀ ਅਰਜ਼ ਹੈ ਵੀ ਇਸ ਵਾਸਤੇ ਖਾਸ ਧਿਆਨ ਦਿੱਤਾ ਜਾਵੇ ਪ੍ਰਸ਼ਾਸਨ ਨੂੰ ਕਹਿ ਕੇ ਸਖਤਾਈ ਕਰਾਈ ਜਾਵੇ ਜੋ ਪਿੰਡਾਂ ਚ ਨਸ਼ਾ ਵਿਕਦਾ ਹੈ ਦਾਰੂ ਖੁੱਲੇ ਆਮ ਨਜਾਇਜ਼ ਸ਼ਰਾਬ ਵਿਕਦੀ ਹੈ ਲਿਆ ਕੇ ਬਾਹਰੋਂ ਹਰਿਆਣੇ ਦੀ ਸ਼ਰਾਬ ਪਿੰਡਾਂ 'ਚ ਵੇਚੀ ਜਾ ਰਹੀ ਹੈ ਘਰਾਂ 'ਚ ਜਾ ਕੇ ਸਪਲਾਈ ਹੋ ਰਹੀ ਹੈ ਚੋਲਿਆਂ 'ਚ ਜਾ ਜਾ ਗੋਲੀਆਂ ਵੇਚਦੇ ਐ ਚਿੱਟਾ ਵੇਚਦੇ ਐ ਇਹਦੇ ਉੱਤੇ ਕੋਈ ਸਰਕਾਰ ਦਾ ਇਧਰ ਵਾਸਤੇ ਕੋਈ ਧਿਆਨ ਨਹੀਂ ਸਿਰਫ ਸਰਕਾਰ ਤਾਂ ਕਿਕਰੀਆਂ ਗਾਉਣ ਤੇ ਰਹੇਗੀ ਇਸ ਕਰਕੇ ਸਾਨੂੰ ਭਗਵੰਤ ਮਾਨ ਨੂੰ ਬੇਨਤੀ ਹੈ ਪਰਜੋਰ ਵੀ ਇਹ ਸਾਡੇ ਜੋ ਨੌਜਵਾਨ ਬੱਚੇ ਤੀਜੇ ਚੌਥੇ ਦਿਨ ਹਰੇਕ ਘਰ ਚੋਂ ਅਰਥੀ ਉੱਠ ਰਹੀ ਹੈ ਕੱਲੇ ਕੱਲੇ ਪੁੱਤ ਦਾ ਮਾਮਾ ਕਿਵੇਂ ਚੱਲਣ ਗਿਆ ਪੈਣਾ ਜਣੀਆ ਉਹਨਾਂ ਦੇ ਵੀਰ ਮਰ ਰਹੇ ਹੈ ਇਹ ਬਹੁਤ ਹੀ ਮਦਭਾਗੀ ਘਟਨਾ ਹੈ ਇਸ ਕਰਕੇ ਬੇਨਤੀ ਹੈ ਸਾਡੀ ਤੁਹਾਡੇ মিডিਆ ਨਾਲ ਰਹੀ ਤੇ ਇਹ ਉੱਥੇ ਗੱਲ ਪਹੁੰਚਾਈ ਜਾਵੇ ਤਾਂ ਕਿ ਸਾਡੀ ਆਵਾਜ਼ ਸਰਕਾਰ ਤੱਕ ਪਹੁੰਚਾਈ ਜਾਵੇ ਇਹਦੇ ਵਾਸਤੇ ਖਾਸ ਨਸ਼ੇ ਵਾਸਤੇ ਧਿਆਨ ਦਿੱਤਾ ਜਾਵੇ ਅਸੀਂ ਹੋਰ ਸਰਕਾਰ ਤੋਂ ਕੁਝ ਨਹੀਂ ਮੰਗਦੇ ਆ ਸਾਡੇ ਪੁੱਤ ਬਚਾਏ ਜਾਣ ਤਾਂ ਸਾਨੂੰ ਭਿੱਖ ਹੀ ਪੈਂਦਾ ਹੈ ਜ਼ਿਲ੍ਹਾ ਸਾਨੂੰ ਮਾਨਸਾ ਪੈਂਦਾ ਐ ਐਸਐਸਪੀ ਮਾਨਸਾ ਪੈਂਦਾ ਐ ਅਸੀਂ ਬਹੁਤ ਵਾਰੀ ਕਿਹਾ ਜਿਹੜੀਆਂ ਦੁਕਾਨਾਂ ਸਰਿਆਂ ਬਿਕਰੀਆਂ ਨੇ ਭਿੱਖੀ ਸਰੇ ਆਮ ਨਸ਼ਾ ਵਿਕ ਰਿਹਾ ਝੋਲਿਆਂ ਚ ਪਾਪਾ ਇੱਥੋਂ ਜਵਾਕ ਜਾਂਦੇ ਐ ਤੇ ਲੈ ਕੇ ਆਉਂਦੇ ਐ ਕੋਈ ਕੰਟਰੋਲ ਨਹੀਂ ਇਹਦੇ ਉੱਤੇ ਕੋਈ ਪ੍ਰਸ਼ਾਸਨ ਦਾ ਤੇ ਬਸ ਧਿਆਨ ਨਹੀਂ ਕੋਈ ਲਿਖਤੀ ਰੂਪ ਚ ਜਵਾਕ ਨੇ 8 ਵਜੇ ਤੋਂ ਕੋਈ ਬੰਦਾ ਨਹੀਂ ਨਿਕਲ ਸਕਦਾ ਚਰਾਹਾਂ ਚ ਬਹਿ ਬਹਿ ਇਹ ਨਸ਼ੇ ਲਾਉਂਦੇ ਐ ਪੁਹਾ ਹੋ ਰਹੀਆਂ ਨੇ ਚੋਰੀਆਂ ਹੋ ਰਹੀਆਂ ਨੇ ਇਸ ਵਾਸਤੇ ਕੋਈ ਸਰਕਾਰ ਧਿਆਨ ਨਹੀਂ ਦੇ ਰਹੀ ਪ੍ਰਸ਼ਾਸਨ ਨੂੰ ਧਿਆਨ ਦਿਵਾ ਚੁੱਕਿਆ ਕੋਈ ਵੀ ਮੰਤਰੀ ਵਗੈਰਾ ਹੁੰਦਾ ਉਹਦੋਂ ਵੀ ਅਸੀ ਆਵਾਜ਼ ਉਠਾਉਣੀ ਆ ਵੀ ਇਹ ਸਾਡਾ ਜਿਹੜਾ ਪੀੜੀਆ ਖਤਮ ਹੁੰਦੀ ਜਾ ਰਹੀ ਹੈ ਨਸ਼ਿਆਂ ਦੇ ਨਾਲ ਇਸ ਵਾਸਤੇ ਖਾਸ ਧਿਆਨ ਦਿੱਤਾ ਜਾਵੇ ਕਿ ਇਹਨਾਂ ਨਸ਼ਿਆਂ ਨੂੰ ਬੰਦ ਕੀਤਾ ਜਾਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ